ਕੋਈ ਅੰਗਰੇਜ਼ ਇੰਡੀਆ ਘੁੰਮਣ ਆਇਆ। ਸਭ ਤੋਂ ਪਹਿਲੇ ਉਹ ਅੰਗਰੇਜ਼ ਆਗਰੇ ਦੀ ਧਰਤੀ ਤੇ ਗਿਆ, ਆਗਰੇ ਦੀ ਧਰਤੀ ਤੇ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਗਰੇ ਦੇ ਅੰਦਰ ਤਾਜ ਮਹਿਲ ਹੈ, ਤੇ ਜਿਹੜਾ ਤਾਜ ਮਹਿਲ ਹੈ, ਇਸ ਤਾਜ ਮਹਿਲ ਵਿੱਚ ਦੋ ਸ਼ਬਦ ਆਉਂਦੇ ਨੇ, ਇੱਕ ਤਾਜ, ਇੱਕ ਮਹਿਲ। ਤਾਜ ਵੀ ਅਮੀਰ ਲੋਕ ਪਾਉਂਦੇ ਨੇ, ਮਹਲ ਵੀ ਅਮੀਰ ਲੋਕਾਂ ਦਾ ਹੈ। ਹੁਣ ਉਹ ਜਦੋਂ ਅੰਗਰੇਜ਼ ਆਗਰੇ ਪਹੁੰਚਿਆ, ਤਾਜ ਮਹਿਲ ਦੇ ਬਾਹਰ ਪਹੁੰਚ ਗਿਆ, ਉਸ ਅੰਗਰੇਜ਼ ਨੇ ਜੇਬੇ ਵਿੱਚੋਂ ਮਾਇਆ ਕੱਢੀ, ਤਾਜ ਮਹਿਲ ਦੀ ਟਿਕਟ ਲਈ, ਸਾਰਾ ਤਾਜ ਮਹਿਲ ਘੁੰਮਿਆ, ਅੰਦਰ ਖਾਣ ਨੂੰ ਕੁਝ ਨਹੀਂ ਮਿਲਿਆ। ਬਾਹਰ ਆ ਕੇ ਕਿਸੇ ਰੂਪ ਦੇ ਅੰਦਰ ਭੋਜਨ ਪਾਣੀ ਦੀ ਵਿਵਸਥਾ ਕੀਤੀ। ਹੁਣ ਉਹ ਅੰਗਰੇਜ਼ ਆਗਰੇ ਤਾਜ ਮਹਿਲ ਵੇਖਣ ਤੋਂ ਬਾਅਦ ਦਿੱਲੀ ਪਹੁੰਚ ਗਿਆ। ਲਾਲ ਕਿਲੇ ਦੇ ਬਾਹਰ, ਜਿਸ ਤਰ੍ਹਾਂ ਤਾਜ ਮਹਿਲ ਵੀ ਦੋ ਸ਼ਬਦ ਹਨ, ਤਾਜ ਤੇ ਮਹਿਲ, ਲਾਲ ਕਿਲੇ ਵਿੱਚ ਵੀ ਦੋ ਸ਼ਬਦ ਨੇ, ਲਾਲ ਤੇ ਕਿਲਾ। ਲਾਲ ਵੀ ਅਮੀਰਾਂ ਦੇ ਕੋਲ ਹੈ, ਕਿਲਾ ਵੀ ਅਮੀਰਾਂ ਦਾ ਹੈ। ਉਸ ਅੰਗਰੇਜ਼ ਨੇ ਲਾਲ ਕਿਲੇ ਦੀ ਟਿਕਟ ਖਰੀਦੀ, ਅੰਦਰ ਜਾ ਕੇ ਸਾਰਾ ਲਾਲ ਕਿਲਾ ਵੇਖਿਆ। ਸਾਧ ਸੰਗਤ, ਅੰਦਰ ਖਾਣ ਨੂੰ ਕੁਝ ਨਹੀਂ ਮਿਲਿਆ, ਕਿਸੇ ਰੂਪ ਦੇ ਅੰਦਰ ਭੋਜਨ ਦੀ ਵਿਵਸਥਾ ਕੀਤੀ। ਹੁਣ ਅੰਗਰੇਜ਼ ਕਿਸੇ ਨੂੰ ਪੁੱਛ ਬੈਠਾ, ਕਹਿੰਦਾ ਮੈਂ ਇੰਡੀਆ ਘੁੰਮਣ ਆਇਆ, ਮੈਂ ਆਗਰੇ ਦਾ ਤਾਜ ਮਹਿਲ ਵੇਖ ਲਿਆ, ਮੈਂ ਦਿੱਲੀ ਦਾ ਲਾਲ ਕਿਲਾ ਵੇਖਿਆ, ਕੋਈ ਹੋਰ ਹੈ ਜਗ੍ਹਾ ਵੇਖਣ ਨੂੰ? ਉਹ ਕੋਈ ਭਾਵਨਾ ਵਾਲਾ ਸੀ, ਉਹ ਕਹਿਣ ਲੱਗਾ ਬਿਲਕੁਲ ਨੇੜੇ ਚਾਂਦਨੀ ਚੌਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਸਥਾਨ ਹੈ। ਉਹ ਅੰਗਰੇਜ਼ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਬਾਹਰ ਪਹੁੰਚ ਗਿਆ। ਉਸ ਅੰਗਰੇਜ਼ ਨੇ ਜੇਬੇ ਵਿੱਚੋਂ ਮਾਇਆ ਕੱਢੀ ਤੇ ਕਿਸੇ ਨੂੰ ਪੁੱਛਿਆ ਵੀ ਟਿਕਟ ਟੋਕਨ ਕਿੱਥੋਂ ਮਿਲੇਗਾ? ਅੱਗੋਂ ਸੇਵਾਦਾਰਾਂ ਨੇ ਕਿਹਾ ਇੱਥੇ ਕੋਈ ਟਿਕਟ ਨਹੀਂ, ਕੋਈ ਟੋਕਨ ਨਹੀਂ, ਇਹ ਦਰ 24 ਘੰਟੇ ਹਰ ਵੇਲੇ ਹਰੇਕ ਲਈ ਖੁੱਲਾ ਹੈ। ਉਹ ਅੰਗਰੇਜ਼ ਅੰਦਰ ਆਇਆ। ਉਸ ਅੰਗਰੇਜ਼ ਨੇ ਮਹਾਰਾਜ ਦੇ ਪਾਵਨ ਅਸਥਾਨ ਦੇ ਦਰਸ਼ਨ ਕੀਤੇ। ਜਦੋਂ ਪਰਕਰਮਾ ਕਰਕੇ ਥੱਲੇ ਉਤਰਿਆ, ਕੜਾਹ ਪ੍ਰਸ਼ਾਦ ਦੀ ਦੇਗ ਮਿਲੀ, ਕੜਾਹ ਪ੍ਰਸ਼ਾਦ ਦੀ ਦੇਗ ਛਕੀ, ਆਨੰਦਿਤ ਹੋ ਗਿਆ। ਜਾ ਰਿਹਾ, ਕਿਸੇ ਨੇ ਬਾਂਹ ਫੜੀ, ਕਹਿੰਦੇ ਭਾਈ ਸਾਹਿਬ ਜੀ ਗੁਰੂ ਕਾ ਲੰਗਰ ਵੀ ਤਿਆਰ ਹੈ। ਉਹ ਅੰਗਰੇਜ਼ ਗੁਰੂ ਕੇ ਲੰਗਰਾਂ ਵੱਲ ਗਿਆ। ਉਸ ਅੰਗਰੇਜ਼ ਨੇ ਜੇਬੇ ਵਿੱਚੋਂ ਮਾਇਆ ਕੱਢੀ, ਫਿਰ ਪੁੱਛਦਾ ਵੀ ਟੋਕਨ ਕਿੱਥੋਂ ਮਿਲੇਗਾ, ਕੂਪਨ ਕਿੱਥੋਂ ਮਿਲੇਗਾ? ਫਿਰ ਦੱਸਿਆ ਇੱਥੇ ਕੋਈ ਕੂਪਨ ਨਹੀਂ, 24 ਘੰਟੇ ਫ੍ਰੀ ਕਿਚਨ, 24 ਘੰਟੇ ਫ੍ਰੀ ਲੰਗਰ ਵਰਤਦਾ ਹੈ। ਹੁਣ ਉਹ ਅੰਗਰੇਜ਼ ਪੰਗਤ ਵਿੱਚ ਬਹਿ ਕੇ ਲੰਗਰ ਛਕਦਾ। ਰਾਤ ਪਈ ਨਾ, ਜਿਹੜੇ ਅੰਗਰੇਜ਼ ਹਨ ਉਹ ਰਾਤੀ ਸੌਣ ਤੋਂ ਪਹਿਲਾਂ ਆਪਣੀ ਡਾਇਰੀ ਲਿਖਦੇ ਨੇ। ਹੁਣ ਉਹ ਅੰਗਰੇਜ਼ ਆਪਣੀ ਡਾਇਰੀ ਲਿਖਣ ਲੱਗਾ ਹੈ, ਸੁਣਨਾ ਬੜੇ ਧਿਆਨ ਦੇ ਨਾਲ। ਉਸ ਅੰਗਰੇਜ਼ ਨੇ ਕੀ ਲਿਖਿਆ? ਉਹ ਅੰਗਰੇਜ਼ ਲਿਖਦਾ, ਕਹਿੰਦਾ ਮੈਂ ਇੰਡੀਆ ਘੁੰਮਣ ਗਿਆ, ਮੈਂ ਇੰਡੀਆ ਘੁੰਮਣ ਗਿਆ, ਮੈਂ ਆਗਰੇ ਦਾ ਤਾਜ ਮਹਿਲ ਵੇਖ ਕੇ ਆਇਆ, ਮੈਂ ਦਿੱਲੀ ਦਾ ਲਾਲ ਕਿਲਾ ਵੇਖ ਕੇ ਆਇਆ, ਪਰ ਕਹਿਣ ਲੱਗਾ ਦੁਨੀਆ ਦੇ ਲੋਕੋ, ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ। ਮੈਂ ਦਿੱਲੀ ਚਾਂਦਨੀ ਚੌਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਅਸਥਾਨ ਦੇ ਦਰਸ਼ਨ ਕਰਕੇ ਆਇਆ ਤੇ ਕਹਿੰਦੇ ਉਹ ਇਤਨਾ ਪਾਵਨ ਪਵਿੱਤਰ ਸਥਾਨ ਹੈ, ਮੈਂ ਆਪਣੀਆਂ ਅੱਖਾਂ ਨਾਲ ਵੇਖਿਆ, ਉੱਤੇ ਤਾਜਾਂ ਵਾਲੇ, ਮਹਿਲਾਂ ਵਾਲੇ, ਲਾਲਾਂ ਵਾਲੇ ਤੇ ਕਿਲਿਆਂ ਵਾਲੇ ਆ ਕੇ ਵੀ ਨਮਸਕਾਰਾ ਕਰਦੇ ਪਏ ਨੇ, ਨਮਸਕਾਰਾ ਕਰਦੇ ਪਏ ਨੇ। ਕਿਉਂਕਿ ਉਹ ਤਾਜ ਮਹਿਲ ਤੇ ਲਾਲ ਕਿਲਾ ਵੇਖ ਕੇ ਆਇਆ ਸੀ, ਪਰ ਜਦੋਂ ਉਹਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ ਸਥਾਨ ਦੇਖਿਆ ਤੇ ਕਹਿੰਦਾ ਕਮਾਲ, ਉਹ ਕੈਸਾ ਦਰ, ਉਹ ਔਰੰਗਜ਼ੇਬ ਜਿੰਨੇ ਸ਼ਹੀਦ ਕੀਤਾ ਉਹਦੀ ਕਬਰ ਤੇ ਦੀਵਾ ਬਾਲਣ ਵਾਲਾ ਵੀ ਕੋਈ ਨਹੀਂ, ਪਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਕੈਸਾ ਦਰ, ਤਾਜਾਂ ਵਾਲੇ, ਮਹਿਲਾਂ ਵਾਲੇ, ਲਾਲਾਂ ਵਾਲੇ ਤੇ ਕਿਲਿਆਂ ਵਾਲੇ ਆ ਕੇ ਨਮਸਕਾਰਾ ਕਰ ਰਹੇ ਨੇ।